ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਨਹਾਰੇ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਪਾਵਨ ਹੁਕਮ ਬਖਸ਼ ਰਹੇ ਨੇ ਕਿ ਹੇ ਰੱਖਿਆ ਕਰਨ ਦੇ ਸਮਰੱਥ ਪ੍ਰਭੂ ਜੀ, ਤੁਸੀਂ ਸਮਰੱਥ ਹੋ, ਸਰਵੱਗ ਹੋ, ਰੱਖਿਆ ਕਰਨ ਦੀ ਸਮਰੱਥਾ ਰੱਖਦੇ ਹੋ। ਇਸ ਕਰਕੇ ਮੇਰੀ ਰੱਖਿਆ ਕਰੋ, ਕਿਉਂਕਿ ਮੈਂ ਸਾਰੇ ਆਸਰੇ ਛੱਡ ਕੇ, ਸੰਸਾਰ ਦੇ ਸਾਰੇ ਆਸਰੇ ਉਹ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆ ਗਿਆ ਹਾਂ। ਤੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗੁਰੂ ਕਿਰਪਾ ਕਰਦਾ ਹੈ, ਫਿਰ ਉਹਨਾਂ ਨੂੰ ਨਾਮ ਦੀ ਦਾਤ ਬਖਸ਼ਦਾ ਹੈ। ਤੇ ਨਾਮ ਦੇ ਨਾਲ ਜੁੜਨ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਪੈਂਦਾ ਹੈ। ਜਿਹੜਾ ਮਨ ਸਾਡਾ ਹੁਣ ਸੰਸਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਹੈ, ਪਰਿਵਾਰ ਦੇ ਮੋਹ ਵਿੱਚ ਫਸਿਆ ਹੋਇਆ ਹੈ, ਤੇ ਫਿਰ ਇਹ ਸੰਸਾਰ ਦਾ ਮੋਹ ਤਿਆਗ ਕੇ, ਪਰਿਵਾਰ ਦਾ ਮੋਹ ਤਿਆਗ ਕੇ ਕੇਵਲ ਤੇ ਕੇਵਲ ਇੱਕ ਉਸ ਨਿਰੰਕਾਰ ਨੂੰ ਪ੍ਰੇਮ ਕਰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਜੀ ਮੈਂ ਸਾਰੇ ਆਸਰੇ ਛੱਡ ਦਿੱਤੇ ਨੇ, ਹੁਣ ਮੈਂ ਆਪ ਜੀ ਦੀ ਸ਼ਰਨ ਵਿੱਚ ਆ ਗਿਆ ਹਾਂ, ਕਿਰਪਾ ਕਰੋ ਆਪ ਜੀ ਰੱਖਿਆ ਕਰਨ ਦੇ ਸਮਰੱਥ ਹੋ, ਮੇਰੀ ਰੱਖਿਆ ਕਰੋ ਜੀ। ਜਿਤ ਤੂੰ ਲਾਵੈ ਤਿਤ ਹਮ ਲਗ ਹੈ, ਕਿਆ ਨਾ ਕਿਆ ਇਹ ਜੰਤ ਵਿਚਾਰੇ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਪ੍ਰਭੂ ਜੀ, ਸਾਡੇ ਜੀਵਾਂ ਦੇ ਵੱਸ ਵਿੱਚ ਕੁਝ ਨਹੀਂ ਹੈ, ਸਾਡੇ ਜੀਵਾਂ ਦੀ ਕੋਈ ਸਮਰੱਥਾ ਨਹੀਂ ਹੈ। ਜਿਸ ਤੂੰ ਕੰਮ ਵਿੱਚ ਅਸਾਂ ਜੀਵਾਂ ਨੂੰ ਲਾਇਆ ਹੋਇਆ ਹੈ, ਜਿਸ ਤਰ੍ਹਾਂ ਤੁਸੀਂ ਆਪ ਇਹਨਾਂ ਜੀਵਾਂ ਨੂੰ, ਸੰਸਾਰਕ ਜੀਵਾਂ ਨੂੰ ਕੰਮ ਦੇ ਵਿੱਚ ਲਾ ਦਿੰਦੇ ਹੋ, ਅਸੀਂ ਉਸ ਕੰਮ ਦੇ ਵਿੱਚ ਲੱਗ ਪੈਂਦੇ ਹਾਂ। ਕਿਉਂਕਿ ਪਾਤਸ਼ਾਹ ਜੀ ਕਹਿੰਦੇ ਅਸੀਂ ਆਪਣੀ ਸਮਰੱਥਾ ਨਹੀਂ ਸਾਡੀ ਕੋਈ ਕਿ ਅਸੀਂ ਕੋਈ ਕੰਮ ਕਰ ਸਕੀਏ, ਕੋਈ ਕਾਰੋਬਾਰ ਕਰ ਸਕੀਏ। ਇਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਹੀ ਲਾਇਆ ਹੋਇਆ ਸਾਨੂੰ ਕੰਮਾਂ ਕਾਰਾਂ ਦੇ ਵਿੱਚ। ਚਿੱਤੈ ਅੰਦਰ ਸਭ ਕੋ ਵੇਟ ਨਾਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ।
ਬਡਹੋ ਵੱਡਾ ਬੜ ਮੇਦਨੀ, ਸਿਰੈ ਸਿਰ ਧੰਦੈ ਲਾਇਂਦਾ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਨੇ ਆਪ ਹੀ ਸਾਨੂੰ ਧੰਦਿਆਂ ਦੇ ਵਿੱਚ ਲਾਇਆ ਹੋਇਆ ਹੈ, ਜਿਹੜੀ ਸਾਡੀ ਕੋਈ ਸਮਰੱਥਾ ਨਹੀਂ ਹੈ। ਅਸੀਂ ਜੀਵ ਉਸੇ ਕੰਮ ਵਿੱਚ ਲੱਗ ਜਾਂਦੇ ਹਾਂ ਜਿਹੜੇ ਕੰਮ ਵਿੱਚ ਸਾਨੂੰ ਅਕਾਲ ਪੁਰਖ ਜੀ ਤੁਸੀਂ ਆਪ ਲਾ ਲੈਂਦੇ ਹੋ। ਮੇਰੇ RAM ਜੀ ਤੂੰ ਪ੍ਰਭ ਅੰਤਰਜਾਮੀ। ਇਸ ਕਰਕੇ ਹੇ ਮੇਰੇ RAM ਜੀਓ, ਹੇ ਮੇਰੇ ਪ੍ਰਭੂ ਜੀਓ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਅੰਤਰਜਾਮੀ ਦਾ ਭਾਵ ਹੈ ਅੰਦਰ ਦੀ ਜਾਣਨ ਵਾਲਾ। ਤੂੰ ਅੰਤਰਜਾਮੀ ਹੈ, ਸਾਡੇ ਦਿਲ ਦੀ ਗੱਲ, ਸਾਡੇ ਅੰਦਰ ਦੀ ਗੱਲ ਨੂੰ ਜਾਣਦਾ ਹੈ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ ਰਹਾਉ। ਇਸ ਕਰਕੇ ਹੇ ਦਇਆ ਕਰਨ ਵਾਲੇ, ਦਇਆ ਦੇ ਘਰ ਗੁਰਦੇਵ ਜੀ, ਹੇ ਸੁਆਮੀ ਜੀ, ਸਾਡੇ ਜੀਵਾਂ ਉੱਤੇ ਮਿਹਰ ਕਰੋ, ਦਇਆ ਕਰੋ ਸਾਡੇ ਤੇ। ਇਹ ਕਿਰਪਾ ਕਰ ਦਿਓ ਕਿ ਮੈਂ ਸਦਾ ਹੀ ਤੇਰੇ ਗੁਣ ਗਾਉਂਦਾ ਰਹਾਂ, ਗੁਣ ਗਾਵਾਂ ਨਿਤ ਸੁਆਮੀ। ਪਾਤਸ਼ਾਹ ਜੀ, ਮੈਂ ਆਪ ਜੀ ਦੇ ਸਦਾ ਹੀ ਨਿਤ ਹਰ ਵੇਲੇ ਆਪ ਜੀ ਦੇ ਹੀ ਗੁਣ ਗਾਉਂਦਾ ਰਹਾਂ, ਐਸੀ ਸਾਡੇ ਤੇ ਦਇਆ ਕਰੋ। ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਪਉ ਤਰੀਐ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਅੱਠੇ ਪਹਿਰ ਆਪਣੇ ਮਾਲਕ ਪ੍ਰਭੂ ਦਾ ਧਿਆਨ ਧਰਨਾ ਚਾਹੀਦਾ ਹੈ ਜੀਵ ਨੂੰ। ਇਸ ਤਰ੍ਹਾਂ ਫਿਰ ਗੁਰੂ ਦੀ ਕਿਰਪਾ ਨਾਲ ਜਿਹੜਾ ਸੰਸਾਰ ਸਮੁੰਦਰ ਹੈ, ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਆਪ ਤਿਆਗ ਹੋਈਐ ਸਭ ਰੇਣਾ, ਜੀਵ ਤਿਆਇਓ ਮਰੀਐ। ਸਾਹਿਬ ਜੀ ਦੇ ਬਚਨ ਆਪਾਂ ਗੁਰਬਾਣੀ ਦੇ ਵਿੱਚ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਹਨ ਕਿ ਪਹਿਲਾਂ ਆਪਾ ਛੱਡਣਾ ਪੈਂਦਾ ਹੈ, ਆਪੇ ਦਾ ਤਿਆਗ ਕਰਨਾ ਪੈਂਦਾ ਹੈ, ਹਉਮੈ ਦਾ ਤਿਆਗ ਕਰਨਾ ਪੈਂਦਾ ਹੈ। ਫਿਰ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜੀਵ ਭਾਉਂਦਾ ਹੈ, ਚੰਗਾ ਲੱਗਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਬਚਨ ਕਹੇ ਹਨ, ਭਾਈ ਆਪਾ ਭਾਵ ਛੱਡ ਕੇ ਗੁਰੂ ਦੇ ਚਰਨਾਂ ਦੀ ਧੂੜ ਬਣ ਜਾਣਾ ਚਾਹੀਦਾ ਹੈ।
ਜਦੋਂ ਅਸੀਂ ਗੁਰੂ ਦੇ ਚਰਨਾਂ ਦੀ ਧੂੜ ਬਣ ਜਾਵਾਂਗੇ, ਪਾਤਸ਼ਾਹ ਕਹਿੰਦੇ ਸਾਡੇ ਅੰਦਰੋਂ ਹਉਮੈ, ਹੰਕਾਰ, ਹੰਗਤਾ ਇਹਨੇ ਮਰ ਜਾਣਾ ਹੈ, ਇਹਦਾ ਨਾਸ ਹੋ ਜਾਣਾ ਹੈ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਦੁਨੀਆ ਦੀ ਕਿਰਤ ਕਾਰ ਕਰਦਿਆਂ ਭਾਈ ਦੁਨੀਆ ਦੇ ਮੋਹ ਦੇ ਵਿੱਚੋਂ ਨਿਰਮੋਹ ਹੋ ਜਾਈਦਾ ਹੈ। ਜੀਵਤਿਆਂ ਇਉਂ ਮਰੀਐ। ਪਾਤਸ਼ਾਹ ਕਹਿੰਦੇ ਜਿਉਂਦੇ ਮਰਨ ਦਾ ਭਾਵ ਹੈ ਇਹ ਨਹੀਂ ਹੈ ਸਰੀਰ ਨੂੰ ਖਤਮ ਕਰ ਕਰ ਲੈਣਾ। ਸਾਡੇ ਅੰਦਰ ਹਉਮੈ ਹੈ, ਜਿਹੜੀ ਮੈਂ ਹੈ, ਇਹ ਬੜੀ ਪ੍ਰਬਲ ਹੈ। ਇਨਸਾਨ ਜੋ ਕੁਝ ਵੀ ਕਰਦਾ ਹੈ ਉਹ ਹਉਮੈ ਦੇ ਅਧੀਨ ਹੋ ਕੇ ਕਰਦਾ ਹੈ ਤੇ ਫਿਰ ਕਰਕੇ ਆਪਣਾ ਨਾਮ ਬਣਾਉਣਾ ਚਾਹੁੰਦਾ ਹੈ, ਇਹ ਮੈਂ ਕੀਤਾ ਹੈ, ਮੇਰੇ ਕਰਕੇ ਹੋ ਗਿਆ। ਤੇ ਪਾਤਸ਼ਾਹ ਕਹਿੰਦੇ ਹਉਮੈ ਕਰਕੇ ਜਿਉਂਦਾ ਹੈ ਤੂੰ, ਇਸ ਕਰਕੇ ਹਉਮੈ ਨੂੰ ਕੱਢ ਦੇ, ਮੈਂ ਨੂੰ ਮਾਰ ਦੇ। ਇਸ ਤਰ੍ਹਾਂ ਫਿਰ ਜਿਉ ਸੰਸਾਰ ਵਿੱਚ ਜਿਉਂਦੇ ਹਾਂ ਗੁਰੂ ਦੇ ਹੁਕਮ ਵਿੱਚ ਰਹਿ ਕੇ, ਤੇ ਹਉਮੈ ਹੰਕਾਰ ਕਰਕੇ ਮਰ ਜਾਣਾ, ਜੀਵਤਿਆਂ ਇਵ ਮਰੀਐ। ਜਦੋਂ ਸਾਡੇ ਅੰਦਰੋਂ ਹਉਮੈ ਮਰ ਜਾਏਗੀ, ਹੰਕਾਰ ਮਰ ਜਾਏਗਾ, ਫਿਰ ਸਤਿਗੁਰੂ ਜੀ ਦਾ ਗਿਆਨ ਸਾਡੇ ਅੰਦਰ ਆਪਣੇ ਆਪ ਪ੍ਰਵੇਸ਼ ਕਰਨਾ ਸ਼ੁਰੂ ਕਰ ਦੇਵੇਗਾ। ਜਿਸ ਦਿਨ ਸਾਨੂੰ ਗਿਆਨ ਹੋ ਗਿਆ ਤੇ ਪਾਤਸ਼ਾਹ ਕਹਿੰਦੇ ਹਨ ਭਾਈ ਫਿਰ ਜਿਹੜਾ ਹੈ ਉਹ ਸੰਸਾਰ ਦੇ ਨਾਲੋਂ ਮੋਹ ਟੁੱਟ ਕੇ, ਸੰਸਾਰ ਦੇ ਨਾਲੋਂ ਨਿਰਮੋਹ ਹੋ ਕੇ ਮਨੁੱਖ ਕੇਵਲ ਇੱਕ ਨਿਰੰਕਾਰ ਦੇ ਨਾਲ ਫਿਰ ਉਹਦਾ ਮੋਹ, ਉਹਦਾ ਪ੍ਰੇਮ ਪੈ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਨੇ ਬਚਨ ਕਰਦੇ ਹਨ ਭਾਈ ਆਪ ਤਿਆਗ ਹੋਈਐ ਸਭ ਦੇਣਾ, ਜੀਵਤਿਆਂ ਨੂੰ ਮਰੀਐ। ਭਾਈ ਆਪਾ ਭਾਵ ਛੱਡ ਕੇ, ਆ ਹਉਮੈ ਹੰਕਾਰ ਹੰਕਾਰ ਨੂੰ ਛੱਡ ਕੇ ਗੁਰੂ ਦੇ ਚਰਨਾਂ ਦੀ ਧੂੜ ਬਣ ਜਾ। ਗੁਰੂ ਚਰਨਾਂ ਦੀ ਧੂੜ ਬਣ ਜਾਣ ਦਾ ਅਰਥ ਕੀ ਹੈ? ਨਿਮਰਤਾ ਵਿੱਚ ਆ ਜਾਣਾ। ਧੂੜ ਦਾ ਭਾਵ ਹੈ ਨਿਮਰਤਾ ਧਾਰਨ ਕਰ ਲੈਣੀ, ਕਿਸੇ ਦੇ ਮਾੜੇ ਚੰਗੇ ਬੋਲੇ ਦਾ ਕਦੇ ਗੁੱਸਾ ਨਾ ਕਰਨਾ, ਸਤਿਗੁਰ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਸਤਿਗੁਰ ਜੀ ਦੀ ਧੂੜ ਬਣ ਜਾ ਭਾਈ ਤੂੰ। ਇਸ ਤਰ੍ਹਾਂ ਫਿਰ ਕਿਰਤ ਕਾਰ ਕਰਦਿਆਂ ਨਿਰਮੋਹ ਹੋ ਜਾਈਦਾ ਹੈ, ਸੰਸਾਰ ਵੱਲੋਂ ਮੋਹ ਨੂੰ ਨਾਸ ਕਰ ਦਈਦਾ ਹੈ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਪੇ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਜਗਤ ਦੇ ਵਿੱਚ ਉਸਦਾ ਭਾਈ ਜੀਵਨ ਫਿਰ ਕਾਮਯਾਬ ਹੋ ਜਾਂਦਾ ਹੈ, ਆਇਆ ਉਹਦਾ ਸੰਸਾਰ ਤੇ ਸਫਲਾ ਹੋ ਜਾਂਦਾ ਹੈ। ਸਗਲ ਮਨੋਰਥ ਤਿਸ ਕੇ ਪੂਰਨਾ, ਜਿਸ ਦਇਆ ਕਰੇ ਪ੍ਰਭ ਆਪੇ।
ਜਿਸ ਮਨੁੱਖ ਉੱਤੇ ਪਰਮਾਤਮਾ ਆਪ ਕਿਰਪਾ ਕਰਦਾ ਹੈ। ਕਿਰਪਾ ਕਦੋਂ ਹੋਣੀ ਹੈ? ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੋ ਜਾਵਾਂਗੇ, ਜਦੋਂ ਅਸੀਂ ਉਸ ਗੁਰੂ ਦੇ ਬਣਾਂਗੇ, ਗੁਰੂ ਦੇ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਗੁਰੂ ਦੀ ਦੱਸੀ ਕਾਰ ਕਰਾਂਗੇ, ਫਿਰ ਉਹ ਨਿਰੰਕਾਰ ਨੂੰ ਇਹ ਮਨੁੱਖ ਪਾ ਜਾਂਦਾ ਹੈ। ਗੁਰੂ ਫਿਰ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਦਾ ਹੈ। ਨਾਮ ਜਪਦਿਆਂ ਜਪਦਿਆਂ ਫਿਰ ਪਰਮਾਤਮਾ ਸਾਡੇ ਤੇ ਦਇਆਵਾਨ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜਿਸ ਮਨੁੱਖ ਉੱਤੇ ਪਰਮਾਤਮਾ ਫਿਰ ਆਪ ਕਿਰਪਾ ਕਰਦਾ ਹੈ, ਆਪ ਦਇਆ ਕਰਦਾ ਹੈ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਭਾਵੇਂ ਉਹਦੀ ਕੋਈ ਇਸ ਸੰਸਾਰ ਦੇ ਉੱਪਰ ਮੈਲ ਪਦਾਰਥਾਂ ਦੀ ਵਾਸਨਾ ਹੈ, ਇੱਛਾ ਹੈ, ਤੇ ਭਾਵੇਂ ਉਹਦੀ ਮੋਖ ਦੀ ਇੱਛਾ ਹੈ, ਭਾਵੇਂ ਸੱਚਖੰਡ ਦੀ ਇੱਛਾ ਹੈ, ਜਿਹੜੀ ਵੀ ਮੁਰਾਦ ਉਹਦੇ ਮਨ ਦੀ ਹੋਵੇਗੀ, ਪਾਤਸ਼ਾਹ ਕਹਿੰਦੇ ਫਿਰ ਅਕਾਲ ਪੁਰਖ ਜੀ ਪੂਰੀ ਕਰਦੇ ਹਨ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਿਆਲਾ। ਤੇ ਹੁਣ ਬੇਨਤੀ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਸਾਨੂੰ ਪਾਵਨ ਉਪਦੇਸ਼ ਬਖਸ਼ਦੇ ਨੇ, ਭਾਈ ਏਦਾਂ ਨਿਮਰਤਾ ਦੇ ਵਿੱਚ ਆ ਕੇ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ ਕਿ ਹੇ ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਕਿਰਪਾਲੂ ਦਿਆਲੂ ਜੀ, ਹੇ ਮਾਲਕ ਪ੍ਰਭੂ ਜੀ, ਹੇ ਦਇਆ ਦੇ ਸੋਮੇ, ਤੇਰੀ ਸਰਣ ਦਿਆਲਾ। ਸਤਿਗੁਰੂ ਜੀ ਕਹਿੰਦੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਕਿਉਂਕਿ ਤੂੰ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਕਿਰਪਾਲੂ ਹੈ, ਸਭ ਦਾ ਮਾਲਕ ਹੈ ਪ੍ਰਭੂ ਜੀ, ਤੇ ਦਇਆ ਦਾ ਤੂੰ ਸੋਮਾ ਹੈ। ਤੇਰੇ ਅੰਦਰ ਦਇਆ ਹੈ, ਤਰਸ ਹੈ, ਤੂੰ ਜੀਵਾਂ ਉੱਤੇ ਤਰਸ ਖਾ ਲੈਂਦਾ ਹੈ। ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਹੁਣ ਸਾਡੇ ਤੇ ਕਿਰਪਾ ਕਰ, ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਸਾਡੇ ਉੱਤੇ ਕਿਰਪਾ ਕਰੋ ਸਤਿਗੁਰੂ ਜੀ। ਵੱਡਿਆਂ ਦੀ ਮੋਹਰ ਲਾ ਕੇ ਆਖਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਨਾਨਕ, ਨਾਨਕ ਆਖਦਾ ਹੈ ਕਿ ਹੇ ਪ੍ਰਭੂ ਸਾਡੇ ਉੱਤੇ ਮਿਹਰ ਕਰ, ਮਿਹਰ ਕਰਕੇ ਮੈਨੂੰ ਆਪਣਾ ਨਾਮ ਬਖਸ਼ ਦੇ, ਤੇ ਨਾਮ ਦੇ ਕੇ ਗੁਰੂ ਦੇ ਚਰਨਾਂ ਦੀ ਧੂੜ ਦੇ। ਗੁਰੂ ਦੇ ਚਰਨਾਂ ਦੀ ਧੂੜ ਕੀ ਆ? ਆਪਾਂ ਅੱਗੇ ਵੀ ਬੇਨਤੀ ਵਾਹਿਗੁਰੂ ਅੱਗੇ ਵੀ ਕਈ ਵਾਰੀ ਵਿਚਾਰ ਕੀਤੀ, ਮੈਂ ਅੱਗੇ ਵੀ ਬੇਨਤੀ ਕਰਦਾ ਹਾਂ। ਗੁਰੂ ਦੇ ਚਰਨ ਧੂੜ ਦਾ ਭਾਵ ਹੈ ਸਤਿਗੁਰੂ ਦੇ ਪਾਵਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ।
ਪਵਿੱਤਰ ਉਪਦੇਸ਼ ਗੁਰੂ ਦਾ, ਪਾਵਨ ਗਿਆਨ ਗੁਰੂ ਦਾ ਚਰਨ ਧੂੜ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਸਾਨੂੰ ਆਪਣਾ ਨਾਮ ਦੇ ਕੇ ਗੁਰੂ ਦੇ ਚਰਨਾਂ ਦੀ ਧੂੜ ਸਾਨੂੰ ਬਖਸ਼ਿਸ਼ ਕਰੋ, ਸਾਡੇ ਤੇ ਕਿਰਪਾ ਕਰਕੇ ਇਹ ਦਾਤਾਂ ਸਾਨੂੰ ਬਖਸ਼ੋ, ਤਾਂ ਕਰਕੇ ਅਸੀਂ ਨਾਮ ਜਪ ਕੇ ਆਪ ਜੀ ਦੀ ਚਰਨ ਧੂੜ ਲੈ ਕਰਕੇ ਇਹ ਸੰਸਾਰ ਸਮੁੰਦਰ ਨੂੰ ਪਾਰ ਕਰ ਸਕੀਏ। ਨਾਮ ਜਪ ਕੇ, ਸਿਮਰਨ ਕਰਕੇ, ਸੇਵਾ ਕਰਕੇ ਇਸ ਸੰਸਾਰ ਸਮੁੰਦਰ ਨੂੰ ਪਾਰ ਕਰ ਸਕੀਏ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਬੇਨਤੀ ਕਰਿਆ ਕਰ ਗੁਰੂ ਚਰਨਾਂ ਦੇ ਵਿੱਚ, ਕਰ ਕਿਰਪਾ ਪ੍ਰਭ ਦੀਨ ਦੇ ਆਪਣਾ ਨਾਮ ਦੀਜੈ। ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਸਿਮਰਨ ਦੀ ਦਾਤ ਬਖਸ਼ੋ। ਨਾਨਕ ਸਾਥ ਰਵਾਲਾ, ਸਾਨੂੰ ਆਪਣੇ ਗੁਰੂ ਦੀ ਚਰਨ ਧੂੜ ਬਖਸ਼ਿਸ਼ ਕਰਕੇ ਸਾਡੇ ਜੀਵਾਂ ਦਾ ਭਲਾ ਕਰੋ। ਇਹ ਬੇਨਤੀ ਗੁਰੂ ਚਰਨਾਂ 'ਚ ਕਰੀਏ। ਸੋ ਆਓ ਇਸ ਤਰ੍ਹਾਂ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਰਸਨਾ ਤੋਂ ਬਖਸ਼ਿਸ਼ ਕੀਤੀ ਹੋਈ, ਉਚਾਰਨ ਕੀਤੀ ਹੋਈ ਗੁਰਬਾਣੀ ਦੇ ਰਾਹੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕਰਕੇ ਸਾਡੀ ਝੋਲੀ ਦੇ ਵਿੱਚ ਇਹ ਦਾਤ ਪਾਈ ਹੈ। ਸੋ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਜੋ ਸਰਵਣ ਕੀਤੇ ਨੇ ਹਿਰਦੇ 'ਚ ਵਸਾਈਏ। ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ ਹਿਰਦੇ 'ਚ ਵਸਾ ਕਰਕੇ ਸਤਿਗੁਰਾਂ ਤੋਂ ਨਾਮ ਦੀ ਦਾਤ ਮੰਗੀਏ, ਨਾਮ ਦੇ ਨਾਲ ਜੁੜ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।